트라우 ਮੈਂ ਕਹਿੰਦੀ ਮੈਂ ਨਾਟਾ ਬੋਲ ਸਾਰੇ ਗਰੀਬਾਂ ਦੀ ਸੁਣ ਲੋ ਕਰਿਆ ਦੇ ਦੇ ਕੋਈ ਗਰੀਬ ਗਰੀਬ ਦੀ ਐਦਾਂ ਨਹੀਂ ਕਰੀ ਤੇ ਗਰੀਬ ਦੇ ਨਾਲ ਖੜਿਆ ਮੈਂ ਕਿੱਦਾਂ ਪਾਇਆ ਹੋਇਆ ਕਿੱਦਾਂ ਨਹੀਂ ਪਾਇਆ ਆ ਬੁੰਡੇ ਦਾ ਦਰਸਾ ਬਾਥਰੂਮ ਕੱਡੇ ਨਾਲ ਹੈ ਉਹ ਪਾਣੀ ਪੈਂਦਾ ਸੀ ਵਿੱਚ ਮੈਂ ਤਾਂ ਟੈਲ ਲਵਾ ਲਈਆਂ 202 ਲੱਖ ਪੈਨਸ਼ਨ ਲੈਣੀ ਨੇ ਪੱਕੀ ਨੇ 2 ਲੱਖ 20 ਹਜ਼ਾਰ ਲੈ ਕੇ ਤੇ ਮੈਂ ਟੈਲ ਲਵਾਤੀ ਐ ਜੀ ਐਸਐਸਬੀ ਸਾਹਿਬ ਦੇ ਦਿਸ਼ਾ ਨਿਰਦੇਸ਼ਾ ਹੇਠ ਪੂਰੇ ਜ਼ਿਲ੍ਹੇ ਦੇ ਵਿੱਚ ਵਕਵਾਕ ਸਬ ਡਿਵੀਜ਼ਨਾਂ ਦੇ ਵਿੱਚ ਵਕਵਾ ਕਾਰਵਾਈ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਸਾਰੀ ਪੁਲਿਸ ਫੋਰਸ ਨਸ਼ੇ ਦੇ ਵਿਰੁੱਧ ਜੜੀ ਮੁਹਿੰਮ ਹੈ ਇਹਦੇ ਚ ਲੱਗੀ ਹੋਈ ਹੈ ਔਰ ਇੱਕ ਕਲੀਅਰ ਕਟ ਮੈਸੇਜ ਹੈ ਨਸ਼ਾ ਕਰਨ ਵਾਲੇ ਜਿਹੜੇ ਲੋਕੀ ਹੈਗੇ ਉਹਨਾਂ ਨੂੰ ਬਖਸ਼ਾ ਨਹੀਂ ਜਾਊਗਾ ਜਿਹੜੇ ਨਸ਼ੇ ਦਾ ਵਪਾਰ ਕਰਦੇ ਹਨ ਉਹਨਾਂ ਦੇ ਉੱਤੇ ਸਖਤੋ ਸਖਤ ਕਾਰਵਾਈ ਕੀਤੀ ਜਾਊਗੀ ਜੇ ਕੋਈ ਨਸ਼ਾ ਛੋੜਾ ਨਸ਼ਾ ਛੱਡਣਾ ਚਾਹੁੰਦਾ ਹੈ ਕੋਈ ਪੁਲਿਸ ਨੇ ਸਹਾਇਤਾ ਚਾਹੁੰਦਾ ਹੈ ਉਹਦਾ ਵੀ ਵੈਲਕਮ ਹੈ ਜੀ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਭੇਜਿਆ ਜਾਊਗਾ ਉਸ ਤੋਂ ਇਲਾਵਾ ਵੀ ਜਿਹੜੀ ਸਰਕਾਰੀ ਸਹਾਇਤਾ ਦਿੱਤੀ ਜਾਂਦੀ ਹੈ ਉਹ ਵੀ ਪ੍ਰੋਵਾਈਡ ਕੀਤੀ ਜਾਊਗੀ ਇੱਥੇ ਸਰਕਾਰ ਦਾ ਜਿਹੜਾ ਜਿਹੜੀ ਮੁਹਿੰਮ ਹੈ ਉਹਦੇ ਤੇ ਸਾਰੇ ਲੋਕਾਂ ਨੂੰ ਇੱਕ ਮੈਸੇਜ ਹੈ ਜੀ ਜਦੋਂ ਸ਼ਾਸਨ ਸਿਵਲ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਇਕੱਠਾ ਹੋ ਕੇ ਕਿਸੇ ਇੱਕ ਯੁੱਧ ਨੂੰ ਅੰਜਾਮ ਦੇ ਰਹਾ ਹੋਏ ਜਾਂ ਯੁੱਧ ਅਗੇਂਸਟ ਜਿਹੜਾ ਯੁੱਧ ਛੇੜਾ ਹੋਏ ਤਾਂ ਤੁਸੀਂ ਸਮਝ ਸਕਦੇ ਹੋ ਕਿ ਨਸ਼ੇ ਦਾ ਖਾਤਮਾ ਹੋਣਾ ਹੀ ਹੋਣਾ ਹੈ ਸੋ ਮੇਰਾ ਕਲੀਅਰ ਕਟ ਮੈਸੇਜ ਹੈ ਔਰ ਐਸਐਸਪੀ ਸਾਹਦੇ ਵੱਲੋਂ ਵੀ ਇਹ ਕਲੀਅਰ ਕਟ ਮੈਸੇਜ ਹੈ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਜਾਂ ਸਾਡੇ ਸੂਬੇ ਦੇ ਵਿੱਚ ਜਿੰਨੇ ਵੀ ਨਸ਼ੇ ਦਾ ਵਪਾਰ ਕਰਨ ਵਾਲੇ ਹਨ ਉਹ ਸੂਬੇ ਨੂੰ ਛੱਡ ਕਰਕੇ ਚੱਲ ਜਾਣ ਜਾਂ ਨਸ਼ਾ ਦਾ ਵਪਾਰ ਬੰਦ ਕਰੇ ਔਰ ਆਪਣਾ ਕੋਈ ਹੋਰ ਕੰਮ ਅੱਜ ਦੀ ਜਿਹੜੀ ਕਾਰਵਾਈ ਪਈ ਹੈ ਅੱਜ ਵਾਲੀ ਜਿਹੜੀ ਕਾਰਵਾਈ ਹੈ ਜੀ ਇਹ ਸਨੋ ਸਿਵਲ ਪ੍ਰਸ਼ਾਸਨ ਦਾ ਬੜਾ ਸਹਿਯੋਗ ਹੈ ਉਹਨਾਂ ਦੇ ਵੱਲੋਂ ਸਨੋ ਵੀ ਪੁਲਿਸ ਪ੍ਰੋਟੈਕਸ਼ਨ ਵੀ ਮੰਗੀ ਗਈ ਸੀ ਕਿ ਇਹ ਜਿਹੜਾ ਅ ਅਮਿਤ ਕੁਮਾਰ ਨਾਮ ਦਾ ਬੰਦਾ ਹੈ ਜਿਹਦੇ ਤੇ ਦੋ ਨਸ਼ੇ ਦੇ ਪਰਚੇ ਹੈਗੇ ਇਹ ਇਸ ਵੇਲੇ ਇੱਕ ਪਰਚੇ ਦੇ ਵਿੱਚ ਹਾਉਂਟਡ ਵੀ ਹੈ ਇਹ ਭੱਜਿਆ ਹੋਇਆ ਹੈ ਸੋ ਇਸ ਦੀ ਭਾਲ ਵੀ ਜਾਰੀ ਹੈ ਔਰ ਇਥੇ ਇਹਨਾਂ ਨੇ ਨਸ਼ੇ ਦੇ ਵਪਾਰ ਕਰਕੇ ਜਿਹੜਾ ਪੈਸਾ ਕਰਕੇ ਇਹਨਾਂ ਨੇ ਆਪਣਾ ਮਕਾਨ ਬਣਾਇਆ ਸੀ ਉਦੇ ਤੇ ਸਾਨੂੰ ਪੁਲਿਸ ਪ੍ਰੋਟੈਕਸ਼ਨ ਮੰਗੀ ਗਈ ਸੀ ਕਿ ਇਹਦੇ ਚ ਇਹਨਾਂ ਨੇ ਵਾਦਾ ਕਰ ਕਰਕੇ ਔਰ ਜਿਹੜੀ ਬਾਕੀ ਜਿਹੜੀ ਸਾਰਜਨਿਕ ਜਿਹੜੀ ਜਗ੍ਹਾ ਹੈ ਉਦੇ ਤੇ ਐਨਕ੍ਰੋਚਮੈਂਟ ਕੀਤਾ ਹੋਇਆ ਹੈ अगेंस्ट ये कार्रवाई जारी है जीज बिल्कुल जी नजायज जो इन्होंने एनक्रोचमेंट किया है तो वो कार्रवाई जारी है, तो के है अ, बहुत केस हैं जी सारी कार्रवाई की जा रही है कला कला जरा नशे का व्यापारी है उसे नज़र है और इस सब डिविजन राज राजकुमार जी देस पी साहब एस एच ओ के वालों बड़ी चंकी कार्रवाई की जा रही है और जो भी इस सब डिविजन या पूरे जिले के जड़ा भी नशे का व्यापार कर रहा है ਉਦੇ ਅਗੇਂਸਟ ਕਾਰਵਾਈ ਕੀਤੀ ਜਾਊਗੀ